ਨਮਸਕਾਰ। ਅੱਜ ਦੇ ਲਾਈਵ ਦੇ ਵਿੱਚ ਤੁਹਾਡਾ ਸਭ ਦਾ ਮੈਂ welcome ਕਰਦੀ ਹਾਂ। ਤੁਸੀਂ ਦੇਖੋ ਕਿ ਮੇਰੀ ਆਵਾਜ਼ ਤੁਹਾਨੂੰ ਸੁਣ ਰਹੀ ਹੈ ਜਾਂ ਪਲੀਜ਼ ਦੱਸੋ, ਮੇਰੀ ਆਵਾਜ਼ ਤੁਹਾਨੂੰ ਸੁਣ ਰਹੀ ਹੈ? ਪਲੀਜ਼ ਜੇ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ ਤਾਂ ਮੈਨੂੰ ਦੱਸੋ ਕਿ ਤੁਹਾਨੂੰ ਮੇਰੀ ਆਵਾਜ਼ ਸੁਣ ਰਹੀ ਹੈ ਜਾਂ ਨਹੀਂ ਸੁਣ ਰਹੀ। ਹਾਂਜੀ, ਪਲੀਜ਼ ਮੈਨੂੰ ਦੱਸੋ ਕਿ ਤੁਹਾਨੂੰ ਮੇਰੀ ਆਵਾਜ਼ ਸੁਣ ਰਹੀ ਹੈ? Am I audible to you? ਜੋ ਵੀ ਮੇਰੇ ਨਾਲ ਜੁੜੇ ਹੋਏ ਹੋ, ਪਲੀਜ਼ ਮੈਨੂੰ ਦੱਸੋ ਕਿ ਮੇਰੀ ਆਵਾਜ਼ ਤੁਹਾਨੂੰ ਸੁਣ ਰਹੀ ਹੈ। ਅੱਜ ਦਾ ਜਿਹੜਾ ਆਪਣਾ ਟੌਪਿਕ ਹੈਗਾ ਜੀ, ਉਹ ਹੈ ਜੀ ਅਕਸੈਪਟ ਦਾ ਚੇਂਜ। ਮਤਲਬ ਜ਼ੂਮ ਜ਼ੂਮ ਕਰ ਲਓ, ਮਤਲਬ ਮੈਂ ਸਮਝੀ ਨਹੀਂ। ਹਾਂਜੀ। ਹਾਂਜੀ। ਹਾਂਜੀ ਹਾਂਜੀ ਅੱਜ ਦਾ ਜਿਹੜਾ ਆਪਣਾ ਟੌਪਿਕ ਹੈਗਾ ਜੀ, ਉਹ ਹੈ ਅਕਸੈਪਟ ਦਾ ਚੇਂਜ। ਜੇ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਬਦਲਾਵ ਆਉਂਦਾ ਹੈ, ਸਾਡੀ ਲਾਈਫ ਦੇ ਵਿੱਚ ਕੋਈ ਬਦਲਾਵ ਆਉਂਦਾ ਹੈ, ਅਸੀਂ ਉਹਨੂੰ ਕਿੱਦਾਂ ਅਕਸੈਪਟ ਕਰਨਾ ਹੈ ਤੇ ਅਕਸੈਪਟ ਕਰਨਾ ਜ਼ਰੂਰੀ ਹੈ ਜਾਂ ਨਹੀਂ ਜ਼ਰੂਰੀ, ਉਹਦੇ ਬਾਰੇ ਗੱਲ ਕਰਾਂਗੇ। ਆਪਣੇ ਨਾਲ ਥੋੜੇ ਜਿਹੇ ਸਬਸਕ੍ਰਾਈਬਰ ਹੋਰ ਜੁੜਦੇ ਹੈ ਤਾਂ ਆਪਾਂ ਆਪਣਾ ਜਿਹੜਾ ਲਾਈਵ ਸੈਸ਼ਨ ਹੈ ਉਹ ਸਟਾਰਟ ਕਰਾਂਗੇ ਜੀ। ਹਾਂਜੀ, ਜਿਵੇਂ ਹੀ ਆਪਣੇ ਨਾਲ ਥੋੜੇ ਜਿਹੇ ਫੋਲੋਅਰਸ ਹੋਰ ਜੁੜਦੇ ਨੇ, ਆਪਾਂ ਜਿਹੜਾ ਆਪਣਾ ਲਾਈਵ ਹੈ ਜੀ ਉਹ ਸਟਾਰਟ ਕਰਾਂਗੇ। ਹਾਂਜੀ, thank you ਜੀ। ਕੋਸਕੋ ਕ੍ਰਿਕਟ ਨਾਨੀ, ਹਾਂਜੀ, thank you. ਮਤਲਬ ਤੁਹਾਨੂੰ ਆਵਾਜ਼ ਵਧੀਆ ਮੇਰੀ ਸੁਣ ਰਹੀ ਹੈ। ਹਾਂਜੀ, ਅੱਜ ਦਾ ਜਿਹੜਾ ਆਪਣਾ ਲਾਈਵ ਸੈਸ਼ਨ ਹੈ ਉਹ ਹੈ ਜੀ ਅਕਸੈਪਟ ਦਾ ਚੇਂਜ ਬਾਰੇ, ਠੀਕ ਹੈ ਜੀ, ਕਿ ਤੁਸੀਂ ਜਿਹੜਾ ਵੀ ਤੁਹਾਡੀ ਲਾਈਫ ਦੇ ਵਿੱਚ ਕੋਈ ਚੇਂਜ ਆਉਂਦਾ ਹੈ ਉਹਨੂੰ ਅਸੀਂ ਕਿਵੇਂ ਅਕਸੈਪਟ ਕਰਨਾ ਹੈਗਾ ਜੀ।
ਹੁਣ ਦੇਖੋ, ਆਪਾਂ ਨਾ ਬਹੁਤ ਸਾਰੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਫੈਸਲੇ ਲੈਣੇ ਹੁੰਦੇ ਨੇ ਤੇ ਉਹ ਜਿਹੜੇ ਫੈਸਲੇ ਹੈ ਉਹ ਅਸੀਂ ਇੱਕ ਕੰਫਰਟ ਜ਼ੋਨ ਦੇ ਵਿੱਚ ਰਹਿ ਰਹੇ ਹੁੰਨੇ ਆ ਤੇ ਉਹ ਨਹੀਂ ਲੈ ਪਾਉਂਦੇ। ਪਰ ਕਹਿੰਦੇ ਹੁੰਦੇ ਨਾ ਕਿ ਖੜੇ ਪਾਣੀ ਦੇ ਵਿੱਚ ਵੀ ਮਤਲਬ ਸਮੈਲ ਆਉਣ ਲੱਗ ਜਾਂਦੀ ਹੈ। ਇਸ ਕਰਕੇ ਆਪਾਂ ਨੂੰ ਚਾਹੀਦਾ ਹੈ ਕਿ, ਇੱਕ ਮਿੰਟ, ਮੈਨੂੰ ਨਾ ਆਵਾਜ਼ ਥੋੜੀ ਜੀ ਡਿਸਟਰਬ ਲੱਗ ਰਹੀ ਹੈ, ਪਲੀਜ਼ ਥੋੜਾ ਟਾਈਮ ਵੇਟ ਕਰੋ, ਮੈਨੂੰ ਨਾ ਪਿੱਛੋਂ ਆਵਾਜ਼ ਆਵਾਜ਼ ਆ ਰਹੀ ਹੈ, ਪਲੀਜ਼। ਹਾਂਜੀ, ਮੈਨੂੰ ਨਾ ਮੇਰੀ ਆਵਾਜ਼ ਵਾਪਿਸ ਆ ਰਹੀ ਹੈ, ਇੱਕ ਮਿੰਟ, ਹਾਂ ਹਾਂਜੀ, ਪਲੀਜ਼ ਵੇਟ ਕਰੋ। ਇੱਕ ਮਿੰਟ, ਹਾਂ ਹਾਂਜੀ। ਹਾਂਜੀ, ਐਕਸੈਪਟ the change, ਇਹੀ ਆਪਣਾ ਅੱਜ ਦਾ ਜਿਹੜਾ ਹੈਗਾ ਗਾ ਜੀ ਟੌਪਿਕ ਹੈ ਕਿ ਅਸੀਂ ਚੇਂਜ ਨੂੰ ਕਿਵੇਂ ਐਕਸੈਪਟ ਕਰਨਾ ਹੈ। ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਹੁੰਦੀਆਂ ਨੇ ਜਦੋਂ ਆਪਣੀ ਜ਼ਿੰਦਗੀ ਵਿੱਚ ਆਪਾਂ ਨੂੰ ਬਹੁਤ ਸਾਰੇ ਬਦਲਾਵ ਲਿਆਉਣੇ ਪੈਂਦੇ ਨੇ। ਕਈ ਲੋਕ ਕੀ ਕਰਦੇ ਨੇ, ਇੰਨੇ ਕੁ ਜ਼ਿਆਦਾ ਕੰਫਰਟ ਜ਼ੋਨ ਦੇ ਵਿੱਚ ਰਹਿੰਦੇ ਨੇ ਕਿ ਉਹਨਾਂ ਨੂੰ ਐਕਸੈਪਟ ਕਰਨਾ ਮੁਸ਼ਕਿਲ ਹੋ ਜਾਂਦਾ ਹੈ ਕਿ ਅਸੀਂ ਜਿਹੜਾ ਚੇਂਜ ਹੋਇਆ ਉਹਨੂੰ ਕਿਵੇਂ ਐਕਸੈਪਟ ਕਰੀਏ। ਜਦੋਂ ਕੰਪਿਊਟਰ ਇਨਵੈਂਸ਼ਨ ਹੋਈ ਸੀ ਕੰਪਿਊਟਰ ਦੀ, ਬਹੁਤ ਸਾਰੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਇੰਪਲੋਈਜ਼ ਇਹੋ ਜਿਹੇ ਸੀ ਜੋ ਚਾਹੁੰਦੇ ਸੀ ਕਿ ਅਸੀਂ ਮਤਲਬ ਜਿਹੜੀ ਨਿਊ ਟੈਕਨੋਲੋਜੀ ਹੈ ਉਹਨੂੰ ਅਸੀਂ ਅਡਾਪਟ ਨਾ ਕਰੀਏ। ਪਰ ਉਹਦੇ ਨਾਲ ਕੀ ਹੁੰਦਾ ਹੈਗਾ, ਜਦੋਂ ਅਸੀਂ ਨਵੀਂ ਚੀਜ਼ ਨੂੰ ਨਹੀਂ ਸਿੱਖਣਾ ਚਾਹੁੰਦੇ ਜਾਂ ਨਵੇਂ ਕੋਈ ਪੈਟਰਨ ਨੂੰ ਅਸੀਂ ਨਹੀਂ ਅਡਾਪਟ ਕਰਨਾ ਚਾਹੁੰਦੇ, ਅਸੀਂ ਮਤਲਬ ਜਦੋਂ ਪੁਰਾਣੇ ਤੇ ਸਟਕ ਹੋ ਜਾਂਦੇ ਹਾਂ ਨਾ, ਸਾਡੀ ਲਾਈਫ ਉੱਥੇ ਹੀ ਰੁਕ ਜਾਂਦੀ ਹੈ ਤੇ ਸਾਡੀ ਗਰੋਥ ਵੀ ਉੱਥੇ ਹੀ ਰੁਕ ਜਾਂਦੀ ਹੈ। ਇਸ ਕਰਕੇ ਆਪਾਂ ਨੂੰ ਹਮੇਸ਼ਾ ਇਹੀ ਚਾਹੀਦਾ ਹੈ ਕਿ ਜੋ ਵੀ ਸਾਨੂੰ ਨਈ ਓਪਰਚੁਨਿਟੀ ਮਿਲਦੀ ਹੈ, ਨਵਾਂ ਸਾਨੂੰ ਕੋਈ, ਚਾਹੇ ਉਹ ਜੋਬ ਹੈ, ਚਾਹੇ ਉਹ ਕੋਈ ਹੋਰ ਜਗ੍ਹਾ ਹੈ, ਜਾਂ ਅਸੀਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਸ਼ਿਫਟ ਹੋਣਾ ਹੈ, ਜੇ ਅਸੀਂ ਬਹੁਤ ਟਾਈਮ ਦਾ ਮਨ 'ਚ ਬਣਾ ਰੱਖਿਆ ਤਾਂ ਸਾਨੂੰ ਉਸੇ ਟਾਈਮ ਹੀ ਉਹ ਚੀਜ਼ ਕਰ ਲੈਣੀ ਚਾਹੀਦੀ ਹੈ। ਹਾਂਜੀ, ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ, ਮੈਂ ਤੁਹਾਨੂੰ ਇੱਕ ਨਾ ਕਹਾਣੀ ਸੁਣਾਉਣੀ ਹੈ ਥੋੜੀ ਜਿਹੀ। ਆਪਣੇ ਨਾਲ ਲਾਈਵ ਦੇ ਵਿੱਚ ਹੋਰ ਜਿਹੜੇ ਸਰੋਤੇ ਹੈਗੇ ਨੇ, ਆਪਾਂ ਨੂੰ ਦੇਖਣ ਵਾਲੇ ਨੇ, ਆਪਣੇ ਫੋਲੋਅਰਸ ਨੇ, ਆਪਣੇ ਨਾਲ ਜੁੜ ਜਾਣ, ਫਿਰ ਮੈਂ ਤੁਹਾਨੂੰ ਉਹ ਕਹਾਣੀ ਸ਼ੁਰੂ ਕਰੂੰਗੀ ਸੁਣਾਣੀ। ਓਨਾ ਟਾਈਮ ਮੈਂ ਤੁਹਾਨੂੰ ਦੱਸਦੀ ਹਾਂ ਕਿ ਚੇਂਜ ਬਹੁਤ ਜ਼ਰੂਰੀ ਹੈ ਲਾਈਫ ਦੇ ਵਿੱਚ। ਆਪਾਂ ਕਿਤੇ ਵੀ ਜਾਂਦੇ ਹਾਂ, ਹੁਣ ਜਿਵੇਂ ਮੰਨ ਲਓ ਕਿ ਹੁਣ ਜਿਵੇਂ ਤੁਸੀਂ ਦੇਖੋ ਅਕਤੂਬਰ ਦਾ ਮੰਥ ਆ ਗਿਆ, ਅਕਤੂਬਰ ਦੇ ਮੰਥ ਦੇ ਵਿੱਚ ਆਪਾਂ ਆਪਾਂ ਨੂੰ ਥੋੜੀ ਜਿਹੀ ਸਰਦੀ ਹੁਣ ਲੱਗਣ ਲੱਗ ਗਈ ਇੰਡੀਆ ਦੇ ਵਿੱਚ, ਥੋੜਾ ਜਿਹਾ ਮਤਲਬ ਠੰਡ ਵਾਲਾ ਮੌਸਮ ਹੋਣਾ ਸ਼ੁਰੂ ਹੋ ਗਿਆ। ਆਪਾਂ ਉਸ ਹਿਸਾਬ ਨਾਲ ਸਰਦੀ ਤੇ ਗਰਮੀ, ਜਿਹੜੇ ਜਿਹੜੇ ਸੀਜ਼ਨ ਚੇਂਜ ਹੁੰਦੇ ਆ, ਸਰਦੀ ਤੇ ਗਰਮੀ ਨੂੰ ਆਪਾਂ ਉਸ ਹਿਸਾਬ ਨਾਲ ਹੀ ਕੀ ਕਰਦੇ ਆ, ਐਕਸੈਪਟ ਕਰਦੇ ਆ। ਅਸੀਂ ਅਸੀਂ ਰੱਬ ਅੱਗੇ ਇਹ ਕੰਪਲੇਂਟ ਥੋੜੀ ਨਾ ਕਰਦੇ ਆ ਕਿ ਰੱਬਾ ਤੁਸੀਂ ਤੂੰ ਇਸ ਟਾਈਮ ਸਰਦੀ ਕਿਉਂ ਲੈ ਕੇ ਆਏ, ਇਸ ਮੰਥ ਦੇ ਵਿੱਚ ਗਰਮੀ ਹੋਣੀ ਚਾਹੀਦੀ ਸੀ ਜਾਂ ਇਸ ਮੰਥ ਦੇ ਵਿੱਚ। ਅਸੀਂ ਉਸ Change ਨੂੰ ਐਕਸੈਪਟ ਕਰਦੇ ਹਾਂ, ਉਸ ਅਕੋਰਡਿੰਗ ਅਸੀਂ ਕੱਪੜੇ ਪਾਉਂਦੇ ਹਾਂ, ਉਸ ਅਕੋਰਡਿੰਗ ਅਸੀਂ ਖਾਣਾ ਪੀਣਾ, ਸਾਡਾ ਸਭ ਕੁਝ ਉਸ ਅਕੋਰਡਿੰਗ ਹੁੰਦਾ ਹੈ। ਕਿਉਂ? ਕਿਉਂਕਿ ਅਸੀਂ ਉਸ ਚੇਂਜ ਨੂੰ ਐਕਸੈਪਟ ਕੀਤਾ ਹੁੰਦਾ ਹੈ। ਜਿਹੜਾ ਕੁਦਰਤ ਨੇ ਆਪਣੇ ਲਈ ਚੇਂਜ ਲੈ ਕੇ ਆਈ ਹੈ ਕੁਦਰਤ, ਉਸ ਚੀਜ਼ ਨੂੰ ਆਪਾਂ ਐਕਸੈਪਟ ਕਰਦੇ ਹਾਂ। ਫਿਰ ਕਿਉਂ ਨਾ ਜਿਹੜੇ ਆਪਣੇ ਆਪਣੇ ਜਿਹੜੇ ਫੇਵਰ 'ਚ ਨੇ ਚੇਂਜ, ਅਸੀਂ ਉਹਨਾਂ ਨੂੰ ਵੀ ਐਕਸੈਪਟ ਕਰੀਏ। ਚੇਂਜ ਕਰਨਾ ਕਿਸੇ ਚੀਜ਼ ਨੂੰ ਬੁਰੀ ਗੱਲ ਨਹੀਂ ਹੈ। ਮੰਨ ਲਓ ਕਿਸੇ ਚੀਜ਼ ਤੋਂ ਇੱਕ ਜਗ੍ਹਾ ਤੋਂ ਤੁਸੀਂ ਦੂਸਰੀ ਜਗ੍ਹਾ ਤੇ ਜਾਣਾ ਹੈ, ਤੁਸੀਂ ਚੇਂਜ ਹੋ ਰਹੇ ਹੋ, ਬਹੁਤ ਟਾਈਮ ਦਾ ਤੁਸੀਂ ਮਨ ਬਣਾਇਆ ਸੀ, ਇਹ ਕੋਈ ਬੁਰੀ ਗੱਲ ਨਹੀਂ, ਇਹ ਚੰਗੀ ਗੱਲ ਹੈ। ਚੇਂਜ ਚੇਂਜ ਲੈ ਕੇ ਆਉਣਾ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਰੂਰੀ ਹੈ। ਜੇ ਅਸੀਂ ਇੱਕ ਜਗ੍ਹਾ ਤੇ ਸਟਕ ਹੋ ਕੇ ਰਹਿ ਗਏ ਤਾਂ ਸਾਡੀ ਗਰੋਥ ਪੋਸੀਬਲ ਹੀ ਨਹੀਂ ਹੈਗੀ, ਅਸੀਂ ਇੱਕ ਜਗ੍ਹਾ ਤੇ ਸਟਕ ਹੋ ਕੇ ਹੀ ਰਹਿ ਜਾਵਾਂਗੇ ਪੂਰੀ ਲਾਈਫ। ਮੈਂਨੇ ਬਹੁਤ ਸਾਰੇ ਲੋਕ ਅਜਿਹੇ ਦੇਖੇ ਨੇ ਜਿਹੜੇ ਇੱਕ ਹੀ ਇੰਸਟੀਟਿਊਸ਼ਨ ਦੇ ਵਿੱਚ ਇੱਕ ਹੀ ਜਗ੍ਹਾ ਤੇ ਨੌਕਰੀ ਕਰਕੇ ਆਪਣਾ ਪੂਰੀ ਲਾਈਫ ਬਿਤਾ ਪਾਉਂਦੇ ਨੇ। ਨਾ ਤਾਂ ਉਹ ਆਪਣੀ ਗਰੋਥ ਕਰਦੇ ਨੇ ਫॉर ਪ੍ਰਮੋਸ਼ਨ ਤੇ ਨਾ ਹੀ ਉਹਨਾਂ ਨੂੰ ਡਿਮੋਸ਼ਨ ਹੁੰਦਾ, ਬਸ ਉਹ ਇੱਕ ਜਗ੍ਹਾ ਤੇ ਹੀ ਸਟਕ ਹੋਏ ਰਹਿੰਦੇ ਨੇ। ਹੁਣ ਮੈਂ ਤੁਹਾਨੂੰ ਕਹਾਣੀ ਸੁਣਾ ਰਹੀ ਹਾਂ। ਸਪੈਂਸਰ ਜੌਨਸਨ ਹੋਏ ਨੇ ਬਹੁਤ ਹੀ ਮਸ਼ਹੂਰ ਜਿਹੜੇ ਇੰਗਲਿਸ਼ ਦੇ ਰਾਈਟਰ ਨੇ। ਉਹਨਾਂ ਦੀ ਇੱਕ ਬੁੱਕ ਹੈਗਾ Who Who Moved My Cheese, ਮਤਲਬ ਕਿ ਜਿਹੜਾ ਮੇਰਾ ਪਨੀਰ ਦਾ ਟੁਕੜਾ ਹੈ, ਮੇਰਾ ਚੀਜ਼ ਕਿਸਨੇ ਮੂਵ ਕੀਤਾ, ਕਿਸਨੇ ਹਿਲਾ ਦਿੱਤਾ। ਇਹਦੇ ਵਿੱਚ ਨਾ ਚਾਰ ਕਰੈਕਟਰਸ ਨੇ। ਉਹ ਚਾਰ ਕਰੈਕਟਰ, ਦੋ ਤਾਂ ਹੁੰਦੇ ਨੇ ਸਨਿਫ ਤੇ ਸਕਰੀ, ਉਹ ਹੈਗੇ ਨੇ ਮਾਈਸ ਮਤਲਬ ਚੂਹੇ, ਤੇ ਦੋ ਹੈਗੇ ਨੇ ਹੈਮ ਤੇ ਹਿਊ, ਉਹ ਹੈਗੇ ਨੇ ਮਤਲਬ ਲਿਟਲ ਹਿਊਮਨ ਨੇ, ਆਪਣੇ ਵਰਗੇ ਹਿਊਮਨ ਨੇ ਪਰ ਆਕਾਰ ਵਿੱਚ ਛੋਟੇ ਨੇ। ਉਹ ਚਾਰੇ ਦੋਸਤ ਹੁੰਦੇ ਨੇ ਤੇ ਉਹਨਾਂ ਨੂੰ ਇੱਕ ਜਗ੍ਹਾ ਤੇ ਇੱਕ ਮਤਲਬ ਪਾਰਟਿਕੂਲਰ ਸਟੇਸ਼ਨ ਤੇ ਜਾਂ ਪਾਰਟਿਕੂਲਰ ਪਲੇਸ ਤੇ ਉਹ ਜਾਂਦੇ ਨੇ ਤੇ ਉੱਥੇ ਉਹਨਾਂ ਨੂੰ ਚੀਜ਼ ਮਿਲ ਜਾਂਦੀ ਹੈ। ਰੋਜ਼ ਹੀ ਇਦਾਂ ਹੁੰਦਾ ਹੈ। ਜਿਹੜੇ ਹੈਮ ਤੇ ਹਿਊ ਹੁੰਦੇ ਨੇ, ਮਤਲਬ ਹਿਊਮਨ ਲਾਈਕ ਕ੍ਰੀਏਚਰਸ ਹੁੰਦੇ ਨੇ, ਟਾਈਨੀ ਕ੍ਰੀਏਚਰਸ, ਉਹ ਕਹਿੰਦੇ ਨੇ ਕਿ ਸਾਨੂੰ ਤਾਂ ਜੀ ਰੱਬ ਮਿਲ ਗਿਆ, ਕਿਉਂਕਿ ਆਪਣੀ ਹਿਊਮਨ ਟੈਂਡੈਂਸੀ ਇਹੋ ਜਿਹੀ ਹੈ, ਜਿਹੜੀ ਜਗ੍ਹਾ ਤੇ ਆਪਾਂ ਨੂੰ ਕੁਝ ਮਿਲਣਾ ਸ਼ੁਰੂ ਹੋ ਜਾਂਦਾ ਹੈ, ਸਾਡਾ ਕੰਫਰਟ ਜ਼ੋਨ ਬਣ ਜਾਂਦਾ ਹੈ, ਸਾਨੂੰ ਲੱਗਦਾ ਹੈ ਕਿ ਸਾਨੂੰ ਜ਼ਿੰਦਗੀ ਦੇ ਵਿੱਚ ਸਭ ਕੁਝ ਹੀ ਮਿਲ ਗਿਆ, ਚਾਹੇ ਉਹ ਜੋਬ ਹੋਵੇ, ਚਾਹੇ ਉਹ ਕੋਈ ਹੋਰ ਪਲੇਸ ਹੋਵੇ। ਉਹ ਇਦਾਂ ਹੀ ਕਰਦੇ ਨੇ, ਉਹ ਮਤਲਬ ਉਸੇ ਜਗ੍ਹਾ ਤੇ ਸਟਕ ਹੋ ਕੇ ਰਹਿ ਜਾਂਦੇ ਨੇ। ਜਿਹੜੇ ਸਨਿਫ ਤੇ ਸਕਰੀ ਹੁੰਦੇ ਨੇ, ਮਤਲਬ ਲਿਟਲ ਮਾਈਸ, ਟਾਈਨੀ ਮਾਈਸ, ਉਹ ਕੀ ਕਰਦੇ ਨੇ, ਚੂਹੇ ਹੁੰਦੇ ਨੇ ਜਿਹੜੇ, ਉਹ ਹਰ ਰੋਜ਼ ਨਵੀਂ ਚੀਜ਼ ਦੀ ਭਾਲ ਵਿੱਚ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਇਦਾਂ ਹੁੰਦਾ ਹੈ ਕਿ ਜਿਸ ਦਿਨ ਇਸ ਜਗ੍ਹਾ ਤੋਂ ਸਾਨੂੰ ਚੀਜ਼ ਮਿਲਣੀ ਬੰਦ ਹੋ ਗਈ ਨਾ, ਫਿਰ ਉਸ ਦਿਨ ਅਸੀਂ ਕੀ ਕਰਾਂਗੇ। ਐਦਾਂ ਹੀ ਉਹਨਾਂ ਦਾ ਸਫ਼ਰ ਚੱਲਦਾ ਰਹਿੰਦਾ ਹੈ, ਦਿਨ ਤੇ ਰਾਤ ਗੁਜ਼ਰਦੇ ਰਹਿੰਦੇ ਨੇ। ਇੱਕ ਸਵੇਰ ਜਦੋਂ ਉਹ ਚਾਰੋਂ ਉੱਠਦੇ ਹੈ ਤਾਂ ਉਹ ਦੇਖਦੇ ਆ ਉਸ ਜਗ੍ਹਾ ਤੇ ਚੀਜ਼ ਦਾ ਟੁਕੜਾ ਨਹੀਂ ਸੀ।
ਜਿਹੜੇ ਸਨਿਫ ਤੇ ਸਕਰੀ ਹੁੰਦੇ ਨੇ, ਉਹਨਾਂ ਨੂੰ ਪਤਾ ਹੈ ਕਿ ਚੇਂਜ ਲਾਈਫ ਦੇ ਵਿੱਚ ਬਹੁਤ ਜ਼ਰੂਰੀ ਹੈ। ਉਹਨਾਂ ਨੇ ਆਲਰੇਡੀ ਹੀ ਚੀਜ਼ ਦੀ ਭਾਲ ਕੀਤੀ ਹੁੰਦੀ ਹੈ, ਨਵੀਂ ਚੀਜ਼ ਦੀ। ਉਹ ਉਸ ਜਗ੍ਹਾ ਤੇ ਜਾਂਦੇ ਨੇ, ਉੱਥੇ ਰਹਿਣ ਲੱਗ ਜਾਂਦੇ ਨੇ ਤੇ ਉੱਥੇ ਰਹਿ ਕੇ ਉਹ ਉਹਨਾਂ ਨੂੰ ਚੀਜ਼ ਵੀ ਮਿਲਦੀ ਹੈ, ਪਰ ਨਾਲ ਨਾਲ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਨਾਲ ਨਾਲ ਉਹ ਪਤਾ ਕੀ ਕਰਦੇ ਨੇ, ਨਵੀਂ ਚੀਜ਼ ਦੀ ਭਾਲ ਵੀ ਜਾਰੀ ਰੱਖਦੇ ਨੇ। ਪਰ ਜਿਹੜੇ ਹੈਮ ਤੇ ਹਿਊ ਹੁੰਦੇ ਨੇ, ਉਹ ਉਸੇ ਜਗ੍ਹਾ ਤੇ ਸਟਕ ਹੋਏ ਰਹਿੰਦੇ ਨੇ, ਉਹਨਾਂ ਨੂੰ ਬਹੁਤ ਭੁੱਖ ਲੱਗਦੀ ਹੈ। ਫਿਰ ਇੱਕ ਦਿਨ ਜਿਹੜਾ ਹਿਊ ਹੁੰਦਾ ਹੈ, ਉਹਦੇ ਮਨ ਵਿੱਚ ਵਿਚਾਰ ਆਉਂਦਾ ਹੈ ਕਿ ਜੇ ਮੈਂ ਇਸ ਜਗ੍ਹਾ ਤੇ ਹੀ ਸਟਕ ਹੋ ਕੇ ਰਹਿ ਗਿਆ ਤਾਂ ਮੈਂ ਆਪਣੀ ਲਾਈਫ ਦੇ ਵਿੱਚ ਕਿਵੇਂ ਅੱਗੇ ਵਧਾਂਗਾ? ਫਿਰ ਤਾਂ ਮੈਂ ਭੁੱਖਾ ਹੀ ਮਰ ਜਾਵਾਂਗਾ। ਰੈਦਰ ਦੈਨ ਕਿ ਮੈਂ ਭੁੱਖਾ ਮਰਾਂ, ਮੈਨੂੰ ਹੋਰ ਜਗ੍ਹਾ ਤੇ ਜਾ ਕੇ ਚੀਜ਼ ਦੀ ਭਾਲ ਕਰਨੀ ਚਾਹੀਦੀ ਹੈ। ਤੇ ਹਿਊ ਉੱਥੋਂ ਨਿਕਲ ਪੈਂਦਾ ਨਵੀਂ ਚੀਜ਼ ਦੀ ਭਾਲ ਵਿੱਚ। ਜਦੋਂ ਉਹ ਉਸ ਜਗ੍ਹਾ ਤੇ ਪਹੁੰਚਦਾ, ਉੱਥੇ ਸਨਿਫ ਤੇ ਸਕਰੀ ਆਲਰੇਡੀ ਹੁੰਦੇ ਨੇ, ਜਿਨ੍ਹਾਂ ਨੇ ਬਹੁਤ ਪਹਿਲਾਂ ਹੀ ਚੀਜ਼ ਦੀ ਭਾਲ ਕਰ ਚੁੱਕੇ ਹੁੰਦੇ ਨੇ। ਉਹ ਜਿਹੜਾ ਹੈਮ ਹੁੰਦਾ, ਉਹ ਡਰ ਹੁੰਦਾ ਉਹਦੇ ਮਨ ਵਿੱਚ ਕਿ ਜੇ ਮੈਂ ਨਵੀਂ ਜਗ੍ਹਾ ਤੇ ਗਿਆ, ਨਵੇਂ ਪਲੇਸ ਤੇ ਗਿਆ, ਕਿ ਮੇਰੇ ਨਾਲ ਮਤਲਬ ਉਹ ਫੇਲਿਅਰ ਨੂੰ ਐਕਸੈਪਟ ਨਹੀਂ ਕਰ ਪਾਏਗਾ ਤੇ ਉਹਨੂੰ ਡਰ ਲੱਗਦਾ ਹੁੰਦਾ ਹੈ ਕਿਤੇ ਕਿ ਉਹ ਮਰ ਨਾ ਜਾਵੇ ਜਾਂ ਉਹ ਅਨਸਕਸੈਸਫੁਲ ਨਾ ਰਵੇ। ਇਸੇ ਚੱਕਰ ਦੇ ਵਿੱਚ ਉਹ ਉਸੇ ਜਗ੍ਹਾ ਤੇ ਸਟਕ ਹੋ ਕੇ ਰਹਿ ਜਾਂਦਾ ਹੈ। ਆਪਣੀ ਹਿਊਮਨ ਟੈਂਡੈਂਸੀ ਵੀ ਹੈਮ ਵਰਗੀ ਹੈ। ਅਸੀਂ ਇੱਕ ਜਗ੍ਹਾ ਤੇ ਹੀ ਸਟਕ ਹੋ ਕੇ ਰਹਿ ਜਾਂਦੇ ਹਾਂ। ਸਾਨੂੰ ਨਹੀਂ ਚੰਗਾ ਲੱਗਦਾ ਬਦਲਾਵ, ਸਾਨੂੰ ਨਹੀਂ ਚੰਗਾ ਲੱਗਦਾ ਕਿ ਅਸੀਂ ਬਦਲਾਅ ਲੈ ਕੇ ਆਈਏ ਖੁਦ ਵਿੱਚ। ਇਸ ਕਰਕੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਵੀ ਸਾਨੂੰ ਲੱਗਦਾ ਹੈ ਕਿ ਬਦਲਾਵ ਜ਼ਰੂਰੀ ਹੈ, ਸਾਨੂੰ ਉਹ ਬਦਲਾਵ ਨੂੰ ਐਕਸੈਪਟ ਕਰਨਾ ਚਾਹੀਦਾ ਹੈ। ਰੱਬ ਨੇ ਜਦੋਂ ਇਹ ਚੇਂਜ ਹੁੰਦਾ ਕੀ ਹੈ, ਰੱਬ ਇੱਕ ਨਵੀਂ ਡਾਇਰੈਕਸ਼ਨ ਦੇ ਰਿਹਾ ਹੁੰਦਾ ਆਪਾਂ ਨੂੰ ਕਿ ਹਾਂਜੀ, ਬਦਲਾਵ ਕਰਨਾ ਸਿੱਖੋ। ਜਦੋਂ ਸਾਨੂੰ ਨਵੀਂ ਡਾਇਰੈਕਸ਼ਨ ਲੱਗ ਜਾਵੇ ਨਾ, ਕਿਉਂਕਿ ਆਪਣਾ ਨਾ ਜਿਵੇਂ ਆਪਣੀ ਹਿਊਮਨ ਟੈਂਡੈਂਸੀ ਹੁੰਦੀ ਹੈ, ਆਪਾਂ ਬਦਲਾਵ ਨਹੀਂ ਚਾਹੁੰਦੇ, ਪਰ ਆਪਣੀ ਇੰਟਿਊਸ਼ਨ ਬਹੁਤ ਕੰਮ ਕਰਦੀ ਹੁੰਦੀ ਹੈ। ਆਪਾਂ ਨੂੰ ਆਲਰੇਡੀ ਪਤਾ ਹੁੰਦਾ ਹੈ ਕਿ ਇਹ ਚੀਜ਼ ਸਾਡੇ ਲਈ ਚੰਗੇ ਲਈ ਹੈ, ਇਹ ਚੀਜ਼ ਸਾਡੇ ਬੁਰੇ ਲਈ ਹੈ, ਜਾਂ ਇਹ ਚੀਜ਼ ਸਾਡੀ ਗਰੋਥ ਨਹੀਂ ਕਰੇਗੀ। ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜੋ ਵੱਡੀਆਂ ਵੱਡੀਆਂ ਐਮ ਐਨ ਸੀਜ਼ ਛੱਡ ਕੇ ਕਿਸੇ ਹੋਰ ਜਗ੍ਹਾ ਤੇ ਜਾ ਕੇ ਜੌਬ ਕਰਨ ਲੱਗ ਜਾਂਦੇ ਨੇ, ਕਿਉਂਕਿ ਉਹ ਚੇਂਜ ਨੂੰ ਐਕਸੈਪਟ ਕਰਨਾ ਚਾਹੁੰਦੇ ਨੇ। ਜੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਜਦੋਂ ਕੰਪਿਊਟਰ ਨੂੰ ਇਨਵੈਂਟ ਕੀਤਾ ਸੀ, ਕੰਪਿਊਟਰ ਦੀ ਇਨਵੈਂਸ਼ਨ ਹੋਈ ਸੀ, ਬਹੁਤ ਸਾਰੇ ਲੋਕ ਇਹੋ ਜਿਹੇ ਸੀ ਜਿਹੜੇ ਨਹੀਂ ਚਾਹੁੰਦੇ ਸੀ ਕਿ ਅਸੀਂ ਕੰਪਿਊਟਰ ਤੇ ਕੰਮ ਕਰੀਏ, ਤੇ ਉਹ ਗਰੋਥ ਹੀ ਨਹੀਂ ਕਰ ਸਕੇ ਤੇ ਉਹਨਾਂ ਨੂੰ ਉਹਨਾਂ ਦੀ ਨੌਕਰੀ ਤੋਂ ਵੀ ਫਾਇਰ ਹੋਣਾ ਪਿਆ। ਉਹਨਾਂ ਨੂੰ ਕੱਢ ਦਿੱਤਾ ਗਿਆ ਉਹਨਾਂ ਦੀ ਨੌਕਰੀ ਤੋਂ, ਕਿਉਂਕਿ ਉਹ ਐਕਸੈਪਟ ਨਹੀਂ ਕਰਨਾ ਚਾਹੁੰਦੇ ਸੀ ਚੇਂਜ। ਉਹ ਸਾਰੀ ਉਮਰ ਹੀ ਮੈਨੂਅਲੀ ਕੰਮ ਕਰਨਾ ਚਾਹੁੰਦੇ ਸੀ। ਜੋ ਵੀ ਸਹੂਲਤਾਂ ਬਣੀਆਂ ਨੇ, ਜੋ ਵੀ ਫੈਸਿਲਿਟੀਆਂ ਬਣੀਆਂ ਨੇ, ਜੋ ਵੀ ਯੂਟਿਲਿਟੀਜ਼ ਨੇ ਆਪਣੇ ਕੋਲ, ਉਹ ਆਪਣੇ ਭਲਾਈ ਲਈ ਹੈ। ਅਸੀਂ ਉਹਦਾ ਕਿਵੇਂ ਯੂਜ਼ ਕਰਨਾ, ਉਹਨੂੰ ਕਿਵੇਂ ਯੂਟਿਲਾਈਜ਼ ਕਰਨਾ, it's all upon you.
ਹੁਣ ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਚੇਂਜ ਕਿਉਂ ਜ਼ਰੂਰੀ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਖੜੇ ਪਾਣੀ ਦੇ ਵਿੱਚ ਵੀ ਸਮੈਲ ਆਉਣ ਲੱਗ ਜਾਂਦੀ ਹੈ, ਇਸੇ ਤਰ੍ਹਾਂ ਹੀ ਹਿਊਮਨ ਟੈਂਡੈਂਸੀ ਹੈ। ਜਦੋਂ ਅਸੀਂ ਇੱਕ ਜਗ੍ਹਾ ਤੇ ਕੰਫਰਟ ਜ਼ੋਨ ਦੇ ਵਿੱਚ ਰਹਿੰਦੇ ਆ ਨਾ, ਤਾਂ ਸਾਡੀ ਗਰੋਥ ਕਿਤੇ ਨਾ ਕਿਤੇ ਰੁਕ ਜਾਂਦੀ ਹੈ। ਉਸ ਗਰੋਥ ਨੂੰ ਅੱਗੇ ਕਰਨ ਲਈ, ਖੁਦ ਨੂੰ ਡਿਵੈਲਪ ਕਰਨ ਲਈ ਚੇਂਜ ਬਹੁਤ ਜ਼ਰੂਰੀ ਹੈ। ਆਓ ਮੈਂ ਤੁਹਾਨੂੰ ਇੱਕ ਹੋਰ ਛੋਟੀ ਜਿਹੀ ਸਟੋਰੀ ਸੁਣਾਉਂਦੀ ਹਾਂ, ਜਿਹਦੇ ਤੋਂ ਤੁਹਾਨੂੰ ਪਤਾ ਲੱਗੂਗਾ ਕਿ ਚੇਂਜ ਕਿੰਨਾ ਕੁ ਜ਼ਰੂਰੀ ਹੈ। ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਗਾਰਡਨਿੰਗ ਕਰਦੇ ਨੇ। ਐਵੇਂ ਹੀ ਇੱਕ ਤਰ੍ਹਾਂ ਇੱਕ ਗਾਰਡਨਰ ਹੁੰਦਾ ਹੈ ਜੋ ਆਪਣੇ ਗਾਰਡਨ ਦੇ ਵਿੱਚ ਗਾਰਡਨਿੰਗ ਕਰ ਰਿਹਾ ਹੁੰਦਾ ਹੈ। ਉਹ ਰੋਜ਼ ਸਵੇਰੇ ਉੱਠਦਾ ਹੈ ਤੇ ਦੇਖਦਾ ਹੈ ਕਿ ਜਿਹੜੇ ਫੁੱਲ ਨੇ ਉਹ ਮੁਰਝਾਏ ਪਏ ਨੇ। ਉਹ ਕੀ ਕਰਦਾ ਹੈ? ਉਹਨਾਂ ਮੁਰਝਾਏ ਹੋਏ ਫੁੱਲਾਂ ਤੇ ਹੀ ਆਪਣੀ ਸਾਰੀ ਜਿਹੜੀ ਵੀ ਆਪਣੀ ਕੇਅਰ ਹੁੰਦੀ ਹੈ, ਉਹ ਮੁਰਝਾਏ ਹੋਏ ਫੁੱਲਾਂ ਤੇ ਲਗਾ ਦਿੰਦਾ ਹੈ ਤੇ ਉਹ ਮੁਰਝਾਏ ਹੋਏ ਫੁੱਲ ਹੌਲੀ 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 ਸੁੱਕਣਾ ਸ਼ੁਰੂ ਕਰ ਦਿੰਦੇ ਨੇ। ਫਿਰ ਉਹ ਇੱਕ ਦਿਨ ਦੇਖਦਾ ਹੈ ਕਿ ਰੈਦਰ ਦੈਨ ਕਿ ਮੈਂ ਮੁਰਝਾਏ ਹੋਏ ਫੁੱਲਾਂ ਨੂੰ ਦੁਬਾਰਾ ਤੋਂ ਦੇਖਾਂ, ਨਾਲ ਨਾਲ ਮੈਨੂੰ ਨਵੇਂ ਬੀਜ ਵੀ ਲਗਾਉਣੇ ਚਾਹੀਦੇ ਨੇ। ਫਿਰ ਉਹ ਕੀ ਕਰਦਾ ਹੈ? ਨਾਲ ਨਾਲ ਨਵੇਂ ਬੀਜ ਲਗਾਉਣਾ ਸ਼ੁਰੂ ਕਰ ਦਿੰਦਾ ਹੈ ਤੇ ਥੋੜੇ ਦਿਨਾਂ ਬਾਅਦ ਉਹ ਦੇਖਦਾ ਹੈ ਕਿ ਜਿਹੜੇ ਮੁਰਝਾਏ ਹੋਏ ਫੁੱਲ ਸੀ ਉਹ ਪੂਰੀ ਤਰ੍ਹਾਂ ਟੁੱਟ ਚੁੱਕੇ ਨੇ ਤੇ ਉਹਦੀ ਜਗ੍ਹਾ ਤੇ ਜਿਹੜੇ ਉਹਨੇ ਨਵੇਂ ਬੀਜ ਲਗਾਏ ਸੀ, ਨਵੇਂ ਫੁੱਲ, ਨਵੇਂ ਪੌਦੇ ਉੱਗ ਚੁੱਕੇ ਨੇ। ਕੀ ਹੁੰਦਾ ਜੇਕਰ ਉਹ ਨਵੇਂ ਬੀਜ ਨਾ ਲਗਾਉਂਦਾ? ਤਾਂ ਜਿਹੜੇ ਫੁੱਲ ਮੁਰਝਾਏ ਹੋਏ ਸੀ ਉਹ ਪੂਰੀ ਤਰ੍ਹਾਂ ਮੁਰਝਾ ਜਾਂਦੇ ਤੇ ਉਹਦਾ ਬਾਗ ਸੁੰਨਾ ਹੋ ਜਾਣਾ ਸੀ, ਚਿੜੀਆਂ ਨੇ ਉਹਦੇ ਬਾਗ ਵਿੱਚ ਚਹਿਕਣਾ ਨਹੀਂ ਸੀ। ਇਸ ਕਰਕੇ ਚੇਂਜ ਬਹੁਤ ਜ਼ਰੂਰੀ ਹੈ। ਹੁਣ ਤੁਹਾਨੂੰ ਜਿਹੜੀ ਇਹ ਮੈਂ ਸਟੋਰੀ ਸੁਣਾਈ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਚੇਂਜ ਆਪਣੀ ਲਾਈਫ ਦੇ ਵਿੱਚ ਜ਼ਰੂਰੀ ਹੈ ਜਾਂ ਕਰਨਾ ਚਾਹੀਦਾ ਆਪਾਂ ਨੂੰ ਜਾਂ ਨਹੀਂ ਕਰਨਾ ਚਾਹੀਦਾ? ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਹਿਊਮਨ ਟੈਂਡੈਂਸੀ ਚੇਂਜ ਨੂੰ ਕਿਉਂ ਰੈਸਿਸਟ ਕਰਦੀ ਹੈ। ਕਿਉਂਕਿ ਸਾਨੂੰ ਡਰ ਹੁੰਦਾ ਹੈ ਕਿ ਅਸੀਂ ਫੇਲ ਨਾ ਹੋ ਜਾਈਏ। ਜਦੋਂ ਅਸੀਂ ਇਹ ਡਰ ਮੰਨ ਕੇ ਅਸੀਂ ਮਤਲਬ ਫੇਲ ਹੋ ਜਾਂਗੇ, ਜਦੋਂ ਇਹ ਡਰ ਆਪਣੇ ਮਨ ਵਿੱਚ ਰੱਖਦੇ ਹਾਂ ਤਾਂ ਉਵੇਂ ਹੀ ਹੁੰਦਾ ਹੈ, ਕਿਉਂਕਿ ਜਿਹੜੀ ਵਾਈਬ੍ਰੇਸ਼ਨ ਅਸੀਂ ਛੱਡਦੇ ਹਾਂ ਉਹੀ ਵਾਈਬ੍ਰੇਸ਼ਨ ਯੂਨੀਵਰਸ ਤੱਕ ਜਾਂਦੀ ਹੈ। ਅਸੀਂ ਇੰਨਾ ਕੁ ਜ਼ਿਆਦਾ ਆਪਣੇ ਤੇ ਮਤਲਬ ਡਿਸਟਰਸਟ ਕਰਦੇ ਹਾਂ, ਆਪਣੇ ਤੇ ਭਰੋਸਾ ਨਹੀਂ ਕਰਦੇ ਕਿ ਹੌਲੀ ਹੌਲੀ ਜਿਹੜੀ ਉਹ ਗਰੋਥ ਹੈ ਸਾਡੀ ਉਹ ਰੁਕ ਜਾਂਦੀ ਹੈ। ਤੁਹਾਨੂੰ ਕੀ ਲੱਗਦਾ ਹੈ, ਜਦੋਂ ਤੁਹਾਡਾ ਖੁਦ ਤੇ ਵਿਸ਼ਵਾਸ ਨਹੀਂ ਹੋਊਗਾ, ਲੋਕ ਤੁਹਾਡੇ ਤੇ ਵਿਸ਼ਵਾਸ ਕਰਨਗੇ? ਕਦੇ ਵੀ ਨਹੀਂ। ਲੋਕਾਂ ਦਾ ਤੁਹਾਡੇ ਉੱਪਰ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ। ਉਹਦੇ ਲਈ ਤੁਹਾਨੂੰ ਖੁਦ ਨੂੰ ਆਪਣੇ ਆਪ ਤੇ ਵਿਸ਼ਵਾਸ ਕਰਨਾ ਪਏਗਾ। ਜਦੋਂ ਅਸੀਂ ਖੁਦ ਤੇ ਸੈਲਫ ਡਾਊਟ ਵਿੱਚ ਰਹਿੰਦੇ ਹਾਂ, ਅਸੀਂ ਖੁਦ ਨੂੰ ਹੀ ਕ੍ਰਿਟੀਸਾਈਜ਼ ਕਰਦੇ ਰਹਿੰਦੇ ਹਾਂ ਕਿ ਨਹੀਂ ਜੀ, ਸਾਡੇ ਤੋਂ ਨਹੀਂ ਹੋਵੇਗਾ, ਹੁੰਦਾ ਨਾ, ਬਹੁਤ ਸਾਰੇ ਅਜਿਹੇ ਪਰਸਨ ਹੁੰਦੇ ਨੇ ਜਿਹੜੇ ਖੁਦ ਨੂੰ ਕ੍ਰਿਟੀਸਾਈਜ਼ ਕਰਦੇ ਨੇ, ਸੈਲਫ ਕ੍ਰਿਟੀਸਿਜ਼ਮ ਕਰਦੇ ਆ ਕਿ ਸਾਡੇ ਤੋਂ ਇਹ ਨਹੀਂ ਹੋਣਾ, ਐਂਡ the result is ਕਿ ਉਹਨਾਂ ਤੋਂ ਕਦੇ ਵੀ ਨਹੀਂ ਕੁਝ ਹੋ ਪਾਉਂਦਾ ਤੇ ਉਹ ਆਪਣੀ ਲਾਈਫ ਦੇ ਵਿੱਚ ਅਧੂਰੇ ਰਹਿ ਜਾਂਦੇ ਨੇ। ਉਹਨਾਂ ਦੀ ਗਰੋਥ ਰੁਕ ਜਾਂਦੀ ਹੈ, ਉਹਨਾਂ ਦੀ ਡਿਵੈਲਪਮੈਂਟ ਰੁਕ ਜਾਂਦੀ ਹੈ। ਇਸ ਕਰਕੇ ਆਪਣੀ ਗਰੋਥ ਨੂੰ ਸਹੀ ਕਰਨ ਲਈ, ਆਪਣੀ ਡਿਵੈਲਪਮੈਂਟ ਕਰਨ ਲਈ ਜ਼ਰੂਰੀ ਹੈ ਕਿ ਅਸੀਂ ਵਧੀਆ ਵਧੀਆ ਆਪਣੇ ਬਾਰੇ ਸੋਚੀਏ, ਸੈਲਫ ਕ੍ਰਿਟੀਸਿਜ਼ਮ ਨਾ ਕਰੀਏ, ਆਪਣੇ ਆਪ ਨੂੰ ਆਪਣੇ ਆਪ ਲਈ ਦੁਆ ਮੰਗਣੀਆਂ ਨੇ ਆਪਾਂ ਨੇ, ਬਦਦੁਆਵਾਂ ਨਹੀਂ ਦੇਣੀਆਂ ਕਿ ਅਸੀਂ ਨਹੀਂ ਕਰ ਸਕਦੇ। ਔਰ ਰੱਬ ਸਾਰੀ ਚੀਜ਼ ਆਪਣੇ, ਉਹ ਰੱਬ ਕੀ ਹੈ ਨਾ, ਉਹ ਕੰਪਿਊਟਰ ਲੈ ਕੇ ਉੱਪਰ ਬੈਠਾ ਹੈ, ਜਿਹੜੀ ਜਿਹੜੀ ਚੀਜ਼ ਅਸੀਂ ਸੋਚੇ ਜਾ ਰਹੇ ਹਾਂ ਉਹੀ ਉਹੀ ਚੀਜ਼ ਉਹ ਟਾਈਪ ਕਰੇ ਜਾ ਰਿਹਾ ਹੈ। ਹੁਣ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਜਿਹੜੀ ਉਹ ਟਾਈਪਿੰਗ ਹੈ, ਜਿਹੜੇ ਜਿਹੜੀ ਚੀਜ਼ ਅਸੀਂ ਬਣਾ ਰਹੇ ਹਾਂ, ਕਿ ਉਹ ਵਧੀਆ ਹੋਵੇ ਜਾਂ ਘਟੀਆ ਹੋਵੇ ਜਾਂ ਬੁਰੀ ਹੋਵੇ। ਚੰਗੀ ਚੀਜ਼, ਚੰਗੀ ਚੰਗੀ ਚੀਜ਼ ਸੋਚਾਂਗੇ ਨਾ ਤਾਂ ਰੱਬ ਚੰਗਾ ਹੀ ਟਾਈਪ ਕਰੂ ਆਪਣੇ ਲਈ। ਅੱਜ ਆਪਾਂ ਟੈਕਨੋਲੋਜੀ ਦੀ ਗੱਲ ਕੀਤੀ ਹੈ ਨਾ, ਇਸੇ ਕਰਕੇ ਕੀਤੀ ਹੈ।
ਮਾਈਕ ਨਾਲ ਲਾਉਣ ਰੱਖੋ।
ਹਾਂਜੀ, ਤੇ ਹੁਣ ਤੁਸੀਂ ਮੈਨੂੰ ਦੱਸੋ, ਜੋ ਵੀ ਮੇਰੇ ਨਾਲ ਪਰਸਨ ਜੁੜੇ ਹੋਏ ਨੇ, ਕਿ ਆਪਾਂ ਨੂੰ ਚੇਂਜ ਐਕਸੈਪਟ ਕਰਨਾ ਚਾਹੀਦਾ ਹੈ ਜਾਂ ਨਹੀਂ ਕਰਨਾ ਚਾਹੀਦਾ? ਚਲੋ ਆਪਾਂ ਹੁਣ ਕੀ ਕਰਦੇ ਆਂ, ਆਪਾਂ ਅਫਰਮ ਕਰਦੇ ਆਂ। ਜਿਵੇਂ ਮੈਂ ਤੁਹਾਨੂੰ ਕੱਲ ਦੱਸਿਆ ਸੀ ਕਿ ਅਫਰਮ ਅਫਰਮੇਸ਼ਨ ਜਿਹੜੀਆਂ ਹੁੰਦੀਆਂ ਨੇ ਉਹ ਪ੍ਰਾਰਥਨਾ ਹੁੰਦੀਆਂ ਨੇ। ਉਹ ਜੀ ਪ੍ਰਾਰਥਨਾ ਹੁੰਦੀ ਹੈ ਕਿ ਜਿਹੜੀ ਚੀਜ਼ ਅਸੀਂ ਦੁਹਰਾ ਰਹੇ ਹਾਂ ਉਹੀ ਚੀਜ਼ ਆਪਾਂ ਨੂੰ ਮਿਲ ਰਹੀ ਹੈ, ਉਹੀ ਚੀਜ਼ ਉਹ ਰਿਐਲਿਟੀ ਦੇ ਵਿੱਚ ਰੀਸ਼ੇਪ ਹੋ ਜਾਂਦੀ ਹੈ। ਆਪਾਂ ਕੀ ਅਫਰਮ ਕਰਨਾ ਹੈ ਸਭ ਤੋਂ ਪਹਿਲਾਂ? ਜਿਵੇਂ ਪਹਿਲਾਂ ਤਾਂ ਹੈ ਕਿ I am ready to accept the change. ਜੋ ਵੀ ਚੇਂਜ ਆਏਗਾ ਮੈਂ ਰੈਡੀ ਹਾਂ ਉਹਨੂੰ ਐਕਸੈਪਟ ਕਰਨ ਲਈ। ਤੇ I am willing to accept the change. ਮੈਂ ਆਪਣੀ ਇੱਛਾ ਨਾਲ, ਮੈਂ ਇੱਛੁਕ ਹਾਂ ਚੇਂਜ ਨੂੰ ਐਕਸੈਪਟ ਕਰਨ ਲਈ। I am positive enough to accept the change. ਮੈਂ ਇੰਨੀ ਕੁ ਜ਼ਿਆਦਾ ਪੋਜ਼ਿਟਿਵ ਹਾਂ ਕਿ ਜੋ ਵੀ ਚੇਂਜ ਆਏਗਾ ਮੈਂ ਉਸ ਨੂੰ ਐਕਸੈਪਟ ਕਰਾਂਗੀ। I am happy that I accept the change. ਮੈਂ ਬਹੁਤ ਖੁਸ਼ ਹਾਂ ਕਿ ਮੈਨੇ ਚੇਂਜ ਨੂੰ ਐਕਸੈਪਟ ਕੀਤਾ ਹੈ। Even if it is good or it is bad, it's all upon God. ਜਿਹੜਾ ਚੇਂਜ ਮੈਂ ਐਕਸੈਪਟ ਕੀਤਾ, ਜਿਹੜਾ ਚੇਂਜ ਮੇਰੀ ਲਾਈਫ ਦੇ ਵਿੱਚ ਆਇਆ, ਚਾਹੇ ਉਹ ਗੁੱਡ ਹੈ ਚਾਹੇ ਉਹ ਬੈਡ ਹੈ, ਰੱਬ ਦੇ ਉੱਤੇ ਛੱਡਿਆ ਹੋਇਆ ਮੈਨੇ, ਮੈਨੂੰ ਰੱਬ ਤੇ ਭਰੋਸਾ ਹੈ ਕਿ ਜੋ ਵੀ ਚੇਂਜ ਆਏਗਾ ਮੈਂ ਉਸ ਨੂੰ ਐਕਸੈਪਟ ਕਰਾਂਗੀ। ਜਦੋਂ ਅਸੀਂ ਚੇਂਜ ਨੂੰ ਐਕਸੈਪਟ ਕਰਾਂਗੇ ਤਾਂ ਸਾਡੀ ਲਾਈਫ ਆਪਣੇ ਆਪ ਹੀ ਵਧੀਆ ਹੋਣੀ ਸ਼ੁਰੂ ਹੋ ਜਾਏਗੀ। ਸਮ ਟਾਈਮ ਪਤਾ ਕੀ ਹੁੰਦਾ ਹੈ, ਕਈ ਲੋਕ ਚੇਂਜ, ਜਦੋਂ ਅਸੀਂ ਦੂਸਰੀ ਜਗ੍ਹਾ ਤੇ ਜਾਂਦੇ ਹਾਂ, ਦੂਸਰੀ ਜੌਬ ਲੈਂਦੇ ਹਾਂ, ਜੌਬ ਛੱਡਦੇ ਹਾਂ, ਅਸੀਂ ਨਾ ਚੇਂਜ ਨੂੰ ਐਕਸੈਪਟ ਨਹੀਂ ਕਰ ਪਾਉਂਦੇ, ਜਿਹਦਾ ਰੀਜ਼ਨ ਕੀ ਹੁੰਦਾ ਹੈ ਕਿ ਆਪਾਂ ਉਸ ਜਗ੍ਹਾ ਤੇ ਜਾ ਕੇ ਡੀਮੋਟੀਵੇਟ ਹੋਣਾ ਸ਼ੁਰੂ ਹੋ ਜਾਂਗੇ।
ਮੇਰੇ ਨਾ ਇੱਕ ਨੌਨ ਨੇ ਜਿਹੜੇ ਕਿ ਬੈਂਕ ਦੇ ਵਿੱਚ ਕੰਮ ਕਰਦੇ ਸੀ, ਗਵਰਨਮੈਂਟ ਬੈਂਕ 'ਚ ਹੈ। ਹੁਣ ਤੁਹਾਨੂੰ ਪਤਾ ਹੀ ਹੈ ਕਿ ਗਵਰਨਮੈਂਟ ਬੈਂਕ ਦੀ ਜੌਬ ਕੋਈ ਨਹੀਂ ਛੱਡੇਗਾ ਜਿੱਥੇ ਵਧੀਆ ਆਪਾਂ ਨੂੰ ਪੈਕੇਜ ਮਿਲਦਾ ਹੈ। And she transfer to another place. ਉਹਨਾਂ ਦੀ ਟ੍ਰਾਂਸਫਰ ਹੋਈ ਹੈ ਕਿਸੇ ਹੋਰ ਜਗ੍ਹਾ ਤੇ। ਜਦੋਂ ਤੇ ਉਹ ਜਿਹੜੀ ਟ੍ਰਾਂਸਫਰ ਹੋਣੀ ਸੀ ਨਾ, ਸ਼ੀ ਕਾਂਟ ਐਕਸੈਪਟਡ that, ਉਹ ਨਹੀਂ ਐਕਸੈਪਟ ਕਰ ਸਕੀ। ਤੇ ਉਸ ਤੋਂ ਬਾਅਦ ਕੀ ਹੋਇਆ? ਜਦੋਂ ਹੀ ਉਸ ਜਗ੍ਹਾ ਤੇ ਉਹ ਗਏ ਤੇ ਉੱਥੇ ਉਹਨਾਂ ਨੂੰ ਨੈਗੇਟਿਵਿਟੀ ਆਣੀ ਸ਼ੁਰੂ ਹੋ ਗਈ। ਉਹਨਾਂ ਦੇ ਬੈਂਕ ਦੇ ਵਿੱਚ ਜਿਹੜੇ ਵੀ ਪਰਸਨ ਹੈਗੇ ਸੀ, ਜਿੰਨੇ ਵੀ EMPLOYEE ਸੀ, ਸਾਰੇ ਉਹਨਾਂ ਦੇ ਅਗੇਂਸਟ ਹੋ ਗਏ। ਕਿਉਂ ਅਗੇਂਸਟ ਹੋਏ? ਕਿਉਂਕਿ ਉਹਨਾਂ ਨੇ ਐਕਸੈਪਟ ਹੀ ਨਹੀਂ ਕੀਤਾ ਸੀ ਚੇਂਜ। ਤੇ ਉਹਨਾਂ ਨੂੰ ਉਹਨਾਂ ਦਾ ਜਿਹੜਾ weight ਸੀ, ਉਹਨਾਂ ਦਾ ਮਤਲਬ ਉਹਨਾਂ ਨੂੰ ਥਾਇਰਾਇਡ ਦੀ ਦਿੱਕਤ ਸੀ ਤੇ ਥਾਇਰਾਇਡ ਤੋਂ ਬਾਅਦ ਉਹਨਾਂ ਦਾ weight ਇੰਨਾ ਗੇਨ ਹੋਣਾ ਸ਼ੁਰੂ ਹੋ ਗਿਆ ਕਿ ਪਚਵੰਜਾ ਤੋਂ ਉਹਨਾਂ ਦਾ weight ਲਗਭਗ ਪਚੱਤਰ, ਅਠੱਤਰ ਚਲਾ ਗਿਆ। ਜੋ ਵੀ ਉਹਨਾਂ ਨੂੰ ਦੇਖਦਾ ਸੀ, ਮਤਲਬ ਉਹਨਾਂ ਦਾ ਇੱਕ ਬਦਲਿਆ ਹੋਇਆ ਰੂਪ ਦੇਖ ਰਿਹਾ ਸੀ, ਕਿਉਂਕਿ ਉਹਨਾਂ ਨੇ ਚੇਂਜ ਨੂੰ ਐਕਸੈਪਟ ਨਹੀਂ ਕੀਤਾ ਸੀ। ਬਟ ਸਲੋਲੀ ਸਲੋਲੀ ਜਦੋਂ ਇੱਕ ਜਾਂ ਦੋ ਮਹੀਨੇ ਲੰਘੇ ਤੇ ਉਹਨਾਂ ਨੇ ਬਸ ਮੈਂ ਜਦੋਂ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਹੁਣ ਮੈਂ ਐਕਸੈਪਟ ਕਰ ਲਿਆ ਕਿ ਮੈਨੂੰ ਇਸ ਜਗ੍ਹਾ ਤੇ ਹੀ ਜੌਬ ਕਰਨੀ ਪੜੇਗੀ, ਇੰਨਾ ਹੀ EMPLOYEES ਨਾਲ, ਇੰਨਾ ਹੀ ਕੁਲੀਗਸ ਨਾਲ ਕੰਮ ਕਰਨਾ ਪਏਗਾ, ਇਸੇ ਜਗ੍ਹਾ ਤੇ ਕੰਮ ਕਰਨਾ ਪੜੇਗਾ ਪਏਗਾ ਦੋ ਸਾਲ, ਤਿੰਨ ਸਾਲ ਜਾਂ ਚਾਰ ਸਾਲ। ਉਹਨਾਂ ਨੇ ਹੁਣ ਉਹਨਾਂ ਦੀ ਟ੍ਰਾਂਸਫਰ ਹੋਈ ਹੈ ਤੇ ਉਹਨਾਂ ਨੇ ਤਿੰਨ ਸਾਲ ਪੂਰੇ ਵਧੀਆ ਕੰਮ ਕੀਤੇ। ਜਿੰਨੇ ਵੀ ਉੱਥੇ ਕਲੀਗ ਸੀ, ਸਾਰਿਆਂ ਦੀ ਟ੍ਰਾਂਸਫਰ ਹੋ ਚੁੱਕੀ ਸੀ, ਨਵੇਂ ਉਹਨਾਂ ਦੀ ਜਗ੍ਹਾ ਤੇ ਕਲੀਗਸ ਆ ਗਏ ਸੀ। ਕਿਉਂ ਹੋਇਆ ਇਹ ਸਭ? ਕਿਉਂਕਿ ਉਹਨਾਂ ਨੇ ਚੇਂਜ ਨੂੰ ਐਕਸੈਪਟ ਕੀਤਾ ਸੀ। ਜਿੰਨਾ ਟਾਈਮ ਉਹਨਾਂ ਨੇ ਚੇਂਜ ਨੂੰ ਐਕਸੈਪਟ ਨਹੀਂ ਨਾ ਕੀਤਾ ਸੀ, ਉਹਨਾਂ ਨਾਲ ਬੈਡ ਬਿਹੇਵ ਹੋਇਆ ਤੇ ਉਹਨਾਂ ਦੇ ਵਿੱਚ ਨੈਗੇਟਿਵਿਟੀ ਰਹੀ, ਬਹੁਤ ਜ਼ਿਆਦਾ weight gain ਹੋਇਆ, ਬਹੁਤ ਜ਼ਿਆਦਾ ਉਹਨਾਂ ਨੂੰ ਡਿਸੀਜ਼, ਬਿਮਾਰੀਆਂ ਦਾ ਸਾਹਮਣਾ ਕਰਨਾ ਪਿਆ। ਕਿਉਂਕਿ ਜਦੋਂ ਅਸੀਂ ਨੈਗੇਟਿਵ ਹੋ ਜਾਂਦੇ ਆ ਨਾ, ਸਾਡੀ ਬਾਡੀ ਮਤਲਬ ਉਲਟਾ ਰਿਸਪੌਂਸ ਕਰਨਾ ਸ਼ੁਰੂ ਕਰ ਦਿੰਦੀ ਹੈ। ਮੈਂ ਬਹੁਤ ਸਾਰੇ ਲੋਕ ਇਹੋ ਜਿਹੇ ਦੇਖੇ ਨੇ ਜਿਹੜੇ ਚੇਂਜ ਨੂੰ ਐਕਸੈਪਟ ਨਹੀਂ ਕਰਦੇ ਜਾਂ ਨੈਗੇਟਿਵ ਹੁੰਦੇ ਨੇ, ਉਹਨਾਂ ਨੂੰ ਇਹੋ ਜਿਹੀਆਂ ਬਿਮਾਰੀਆਂ, ਇਹੋ ਜਿਹੀਆਂ ਡਿਸੀਜ਼ ਲੱਗਦੀਆਂ ਨੇ ਕਿ ਜਿਹੜੀਆਂ ਕਿ ਆਪਾਂ ਸੋਚ ਵੀ ਨਹੀਂ ਸਕਦੇ। ਉਹ ਬਿਮਾਰ ਰਹਿਣਾ ਸ਼ੁਰੂ ਕਰ ਦਿੰਦੇ ਨੇ। ਇਸ ਕਰਕੇ ਇਹ ਨਹੀਂ ਮੈਂ ਕਹਿੰਦੀ ਕਿ ਹਾਂ ਕਿ ਜੋ ਚੇਂਜ ਨਹੀਂ ਐਕਸੈਪਟ ਕਰ ਸਕਿਆ ਉਹਨੂੰ ਇਹ ਬਿਮਾਰੀਆਂ ਲੱਗਦੀਆਂ ਨੇ, ਪਰ ਨੈਗੇਟਿਵਿਟੀ ਨੈਗੇਟਿਵਿਟੀ ਲਾਈਫ ਦੇ ਵਿੱਚ ਕਿਤੇ ਨਾ ਕਿਤੇ ਆਪਣੀਆਂ ਜਿਹੜੀਆਂ ਡਿਸੀਜ਼ ਨੇ ਉਹਨਾਂ ਨੂੰ ਸੱਦਾ ਦਿੰਦੀ ਹੈ। ਕਿਉਂਕਿ ਜਿਹੜੀ ਆਪਣੀ ਬਾਡੀ ਹੈ, ਆਪਣਾ ਮਾਈਂਡ ਹੈ, ਆਪਣੀ ਸੋਲ, ਆਪਣੀ ਆਤਮਾ ਹੈਗੀ ਹੈ, ਉਹਨੂੰ ਨਰਿਸ਼ਮੈਂਟ ਦੀ ਲੋੜ ਹੁੰਦੀ ਹੈ। ਤੇ ਇਹ ਨਰਿਸ਼ਮੈਂਟ ਕੌਣ ਦਿੰਦਾ ਹੈ? ਚੰਗੇ ਥਾਟਸ, ਪੋਜ਼ਿਟਿਵਿਟੀ। ਜਦੋਂ ਅਸੀਂ ਆਪਣੀ ਜਿਹੜੀ ਸੋਲ ਹੈਗੀ, ਆਪਣੀ ਆਤਮਾ ਨੂੰ ਬੈਡ ਟਾਕਸ, ਬੈਡ ਥਾਟਸ ਨਾਲ ਨਰਿਸ਼ ਕਰਦੇ ਹਾਂ, ਤਾਂ ਆਪਣੀ ਬਾਡੀ ਵੀ ਉਲਟਾ ਰਿਸਪੌਂਸ ਕਰਨਾ ਸ਼ੁਰੂ ਕਰ ਦਿੰਦੀ ਹੈ। ਕਿਉਂਕਿ ਆਪਣੀ ਬਾਡੀ ਹੈ, ਜਿਹੜਾ ਆਪਣਾ ਮਾਈਂਡ, ਆਪਣੀ ਸੋਲ ਹੈ, ਉਹ ਚਾਹੁੰਦੀ ਹੈ ਕਿ ਆਪਾਂ ਹਮੇਸ਼ਾ ਖੁਸ਼ ਰਹੀਏ। ਹੁਣ ਮੈਂ ਤੁਹਾਨੂੰ ਇੱਕ ਜਿਹੜੀ ਸਟੋਰੀ ਸੁਣਾਈ ਸੀ, ਹੂ ਮੂਵਡ ਮਾਈ ਚੀਜ਼, ਇਹਦੇ ਵਿੱਚ ਚੀਜ਼ ਕੀ ਹੈ? ਇਹ ਚੀਜ਼ ਹੈਪੀਨੈਸ ਹੈ, ਜੋਏ ਹੈ, ਜਿਹੜਾ ਕਿ ਅਸੀਂ ਕਿਤੇ ਨਾ ਕਿਤੇ ਭੁੱਲ ਚੁੱਕੇ ਹਾਂ।
ਸਾਨੂੰ ਪਤਾ ਹੀ ਨਹੀਂ ਕਿ ਇਹ ਜੁਆਏ, ਹੈਪੀਨੈਸ ਮਿਲੇਗਾ ਕਿ ਨਹੀਂ। ਹੈਪੀਨੈਸ ਅਸੀਂ ਕਿੱਥੋਂ ਵੀ ਲੈ ਸਕਦੇ ਹਾਂ, ਖੁਸ਼ੀ ਸਾਨੂੰ ਕਿਤੋਂ ਵੀ ਮਿਲ ਸਕਦੀ ਹੈ, ਉਹ ਕਿਸੇ ਵੀ ਚੀਜ਼ ਤੋਂ ਮਿਲ ਸਕਦੀ ਹੈ। ਛੋਟੀਆਂ-ਛੋਟੀਆਂ ਚੀਜ਼ਾਂ ਤੋਂ ਖੁਸ਼ੀ ਲੱਭਣਾ ਸ਼ੁਰੂ ਕਰ ਦਿਓ। ਜਦੋਂ ਵੀ ਤੁਹਾਡਾ ਕੋਈ ਟਾਸਕ ਪੂਰਾ ਹੁੰਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਰੋਜ਼ ਬੁੱਕ ਦੇ ਪੰਜ ਪੇਜ ਪੜ੍ਹਿਆ ਕਰੋ, ਜਦੋਂ ਉਹ ਪੰਜ ਪੇਜ ਤੁਸੀਂ ਪੜ੍ਹ ਚੁੱਕੇ ਹੋ, ਆਪਦੇ ਆਪ ਨੂੰ ਰਿਵਾਰਡ ਦਿਆ ਕਰੋ। ਮੈਂ ਵੀ ਇਹ ਚੀਜ਼ ਕਿਤੇ ਪੜ੍ਹੀ ਸੀ ਤੇ ਮੈਨੇ ਮੈਂ ਵੀ ਆਪਦੇ ਆਪ ਨੂੰ ਰਿਵਾਰਡ ਦਿੰਨੀ ਆ। ਉਹ ਰਿਵਾਰਡ ਕੀ ਹੁੰਦਾ ਹੈ? ਜਿਵੇਂ ਕਿਤੇ ਬਾਹਰ ਚਲੇ ਜਾਣਾ, ਆਪਣੇ ਆਪ ਨੂੰ ਇੱਕ ਕੌਫੀ ਦਾ ਕੱਪ ਦੇਣਾ, ਠੀਕ ਹੈ, ਖੁਦ ਨੂੰ ਦੇਣਾ, ਆਪਦੇ ਲਈ ਕੌਫੀ ਬਣਾਉਣਾ, ਆਪਦੇ ਆਪ ਨੂੰ ਜਿਹੜੀ ਚੀਜ਼ ਤੁਸੀਂ ਸਪੈਸ਼ਲ ਖਾਂਦੇ ਹੋ ਆਪਦੇ ਲਈ ਬਣਾਉਣਾ ਜਾਂ ਆਪਣੇ ਲਈ ਆਰਡਰ ਕਰਨਾ, ਇਹ ਰਿਵਾਰਡ ਹੈ। ਦੋਸਤੋ, ਅਸੀਂ ਛੋਟੇ ਛੋਟੇ ਰਿਵਾਰਡ ਦੇ ਵਿੱਚ ਤੁਸੀਂ ਦੇਖਿਓ ਕਿੰਨੀ ਆਪਾਂ ਨੂੰ ਹੈਪੀਨੈਸ ਮਿਲਦੀ, ਕਿੰਨੇ ਆਪਾਂ ਖੁਸ਼ ਰਹਿੰਦੇ ਹਾਂ। ਛੋਟੀਆਂ ਸਭ ਤੋਂ ਪਹਿਲਾਂ ਜਦੋਂ ਖੁਸ਼ੀ ਲੱਭਣੀ ਹੁੰਦੀ ਹੈ ਨਾ, ਛੋਟੀਆਂ ਛੋਟੀਆਂ ਚੀਜ਼ਾਂ ਤੋਂ ਖੁਸ਼ੀ ਲੱਭਣੀ ਸ਼ੁਰੂ ਕਰੋ। ਜੇ ਤੁਹਾਡੇ ਘਰ ਦੇ ਵਿੱਚ ਕੋਈ ਬੱਚਾ ਹੈ ਨਾ, ਸਭ ਤੋਂ ਪਹਿਲਾਂ ਉਹਦੇ ਨਾਲ ਖੇਡਣਾ ਸ਼ੁਰੂ ਕਰ ਦਿਓ। ਕੋਸਕੋ ਕ੍ਰਿਕਟ ਮਾਨੀਆ, ਹਾਂਜੀ, thank you. ਠੀਕ ਹੈ ਜੀ, ਤੁਸੀਂ thank you ਕੀਤਾ ਮੇਰਾ, ਧੰਨਵਾਦ। ਕਿਉਂਕਿ ਜਦੋਂ ਅਸੀਂ ਸਭ ਤੋਂ, ਹਾਂ, ਮੈਂ ਕਿਸ ਟੌਪਿਕ ਤੇ ਸੀ ਕਿ ਜੇ ਤੁਹਾਡੇ ਘਰ ਵਿੱਚ ਕੋਈ ਛੋਟਾ ਬੱਚਾ ਹੈਗਾ ਨਾ, ਉਹਦੇ ਨਾਲ ਖੇਡਣਾ ਸ਼ੁਰੂ ਕਰ ਦਿਓ, ਦੇਖਣਾ ਇੰਨੀ ਪੋਜ਼ਿਟਿਵ ਐਨਰਜੀ ਹੁੰਦੀ ਹੈ। ਕਿਉਂਕਿ ਕਹਿੰਦੇ ਹੁੰਦੇ ਨਾ, ਬੱਚੇ ਤਾਂ ਰੱਬ ਦਾ ਰੂਪ ਹੁੰਦੇ ਨੇ। ਸੱਚੀ ਬੱਚੇ ਰੱਬ ਦਾ ਰੂਪ ਹੁੰਦੇ ਨੇ। ਤੁਸੀਂ ਉਹਨਾਂ ਨਾਲ ਖੇਡਣਾ ਸ਼ੁਰੂ ਕਰ ਦਿਓ, ਤੁਸੀਂ ਦੇਖਣਾ ਤੁਹਾਨੂੰ ਇੰਨਾ ਕੀ ਪੋਜ਼ਿਟਿਵਿਟੀ ਮਿਲੇਗੀ, ਇੰਨਾ ਕੁ ਉਹਨਾਂ ਦਾ ਪੋਜ਼ਿਟਿਵ ਰਿਸਪੌਂਸ ਹੁੰਦਾ ਹੈ, ਤੁਹਾਨੂੰ ਇੰਨੀ ਖੁਸ਼ੀ ਮਿਲੇਗੀ। ਛੋਟੀਆਂ-ਛੋਟੀਆਂ ਚੀਜ਼ਾਂ ਤੋਂ ਖੁਸ਼ੀ ਲੱਭਣਾ ਸ਼ੁਰੂ ਕਰੋ। ਜੇ ਤੁਹਾਡੇ ਗਾਰਡਨ ਦੇ ਵਿੱਚ ਤੁਸੀਂ ਕੋਈ ਫੁੱਲ ਲਗਾਇਆ, ਉਹ ਫੁੱਲ ਖਿੰਡ ਗਿਆ, ਖੁਸ਼ ਹੋ ਜਾਓ। ਜੇ ਤੁਸੀਂ ਗਾਰਡਨਿੰਗ ਕਰ ਰਹੇ ਹੋ ਤਾਂ ਖੁਸ਼ ਹੋ ਜਾਓ। ਜੇ ਉੱਪਰ ਤੁਸੀਂ ਅਸਮਾਨ ਦੇ ਵਿੱਚ ਚਿੜੀਆਂ ਦੇਖ ਰਹੇ ਹੋ ਛੋਟੀਆਂ-ਛੋਟੀਆਂ ਚਹਿਕਦੀਆਂ, ਖੁਸ਼ ਹੋ ਜਾਓ। ਸੂਰਜ ਢਲ ਰਿਹਾ, ਖੁਸ਼ ਹੋ ਜਾਓ। ਸੂਰਜ ਆ ਰਿਹਾ, ਖੁਸ਼ ਹੋ ਜਾਓ। ਇਹ ਖੁਸ਼ੀ ਸਾਡੇ ਤੇ ਹੀ ਡਿਪੈਂਡ ਕਰਦੀ ਹੈ। ਜਦੋਂ ਅਸੀਂ ਛੋਟੀ-ਛੋਟੀਆਂ ਚੀਜ਼ਾਂ ਤੇ ਖੁਸ਼ੀ ਲੱਭਣੀ ਸ਼ੁਰੂ ਕਰ ਦਾਂਗੇ ਨਾ, ਅਸੀਂ ਜ਼ਿੰਦਗੀ ਵਿੱਚ ਹਮੇਸ਼ਾ ਹੀ ਖੁਸ਼ ਰਵਾਂਗੇ। ਇਸ ਕਰਕੇ ਮੈਂ ਹਮੇਸ਼ਾ ਇਹੀ ਕਹਿੰਦੀ ਹੁੰਦੀ ਆ ਕਿ ਛੋਟੀਆਂ-ਛੋਟੀਆਂ ਚੀਜ਼ਾਂ 'ਚ ਖੁਸ਼ੀ ਲੱਭੋ ਤੇ ਚੰਗਾ ਸੋਚੋਗੇ ਤਾਂ ਚੰਗਾ ਹੀ ਮਿਲੂਗਾ। ਤੇ ਪਲੀਜ਼ ਜੇ ਤੁਸੀਂ ਮੇਰਾ ਲਾਈਵ ਦੇਖ ਰਹੇ ਹੋ ਤਾਂ ਮੈਨੂੰ ਰਿਸਪੌਂਸ ਕਰੋ, ਇੰਟਰੈਕਸ਼ਨ ਕਰੋ। ਜੇ ਤੁਸੀਂ ਕੁਐਸਚਨ ਵੀ ਪੁੱਛਣਾ ਚਾਹੁੰਦੇ ਹੋ ਇਸ ਲਾਈਵ ਦੇ ਰਿਗਾਰਡਿੰਗ, ਆਪਣੇ ਜਿਹੜਾ ਟੌਪਿਕ ਹੈ ਐਕਸੈਪਟ ਦਾ ਚੇਂਜ ਦੇ ਰਿਗਾਰਡਿੰਗ, ਜਾਂ ਕੋਈ ਵੀ ਅਜਿਹਾ ਤੁਸੀਂ ਟੌਪਿਕ ਹੈ ਜਿਹੜਾ ਤੁਸੀਂ ਮੇਰੇ ਨਾਲ ਗੱਲ ਸ਼ੇਅਰ ਕਰਨਾ ਚਾਹੁੰਦੇ ਹੋ ਜਾਂ ਮੇਰੇ ਤੋਂ ਪੁੱਛਣਾ ਚਾਹੁੰਦੇ ਹੋ, please ask me the question ਤੇ ਮੈਨੂੰ ਅੱਛਾ ਲੱਗੇਗਾ ਤੁਹਾਡੇ ਤੁਹਾਡੇ ਕੁਐਸਚਨਸ ਦਾ ਆਨਸਰ ਦੇਣਾ। ਤੇ ਤੁਸੀਂ ਮੈਨੂੰ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਮੇਰਾ ਲਾਈਕ ਜਿਹੜਾ ਲਾਈਵ ਸੈਸ਼ਨ ਹੈ ਉਹ ਕਿਵੇਂ ਲੱਗਿਆ, ਤੇ ਉਹਦੇ ਤੇ ਲਾਈਕ ਕਮੈਂਟ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ ਤੇ ਜਿੱਥੋਂ ਤੱਕ ਹੋ ਸਕੇ ਇੰਟਰੈਕਸ਼ਨ ਜ਼ਰੂਰ ਕਰੋ। ਜੋ ਤੁਸੀਂ ਇੰਟਰੈਕਸ਼ਨ ਕਰਦੇ ਹੋ ਤਾਂ ਮੈਨੂੰ ਪਤਾ ਚੱਲਦਾ ਕਿ ਤੁਸੀਂ ਮੇਰਾ ਲਾਈਵ ਦੇਖ ਰਹੇ ਹੋ।
ਇੰਟਰੈਕਸ਼ਨ ਬਹੁਤ ਜ਼ਰੂਰੀ ਹੈ ਤੇ ਜਿਵੇਂ ਮੈਂ ਤੁਹਾਨੂੰ ਕਹਿੰਦੀ ਹੁੰਦੀ ਹਾਂ ਕਿ ਬਦਲਾਵ ਜ਼ਿੰਦਗੀ ਵਿੱਚ ਬਹੁਤ ਜ਼ਰੂਰੀ ਹੈ, ਐਦਾਂ ਹੀ ਇੰਟਰੈਕਸ਼ਨ ਬਹੁਤ ਜ਼ਰੂਰੀ ਹੈ। ਤੁਸੀਂ ਮੈਨੂੰ ਜ਼ਰੂਰ ਦੱਸੋ ਕਿ ਤੁਹਾਨੂੰ ਮੇਰਾ ਲਾਈਵ ਕਿਹੋ ਜਿਹਾ ਲੱਗਿਆ ਤੇ ਹੋ ਸਕਦਾ ਹੈ ਤਾਂ ਲਾਈਵ ਸ਼ੇਅਰ ਜ਼ਰੂਰ ਕਰੋ। ਤੇ ਅੱਜ ਦਾ ਲਾਈਵ ਲਾਈਵ ਇੰਨਾ ਹੀ ਰਹੇਗਾ ਤੇ ਜੇ ਤੁਸੀਂ ਮੇਰੇ ਤੋਂ ਕੁਝ ਕੁਐਸਚਨ ਪੁੱਛਣਾ ਚਾਹੁੰਦੇ ਹੋ ਤਾਂ ਜ਼ਰੂਰ ਪੁੱਛ ਸਕਦੇ ਹੋ। ਜੋ ਵੀ ਆਪਣੇ ਨਾਲ ਜੁੜੇ ਹੋਏ ਨੇ, ਪਲੀਜ਼ ਦੱਸੋ, ਜੇ ਤੁਸੀਂ ਮੇਰੇ ਨਾਲ ਕੁਐਸਚਨ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਜ਼ਰੂਰ ਪੁੱਛ ਸਕਦੇ ਹੋ। ਧੰਨਵਾਦ, thank you.